ਹਾਲ ਹੀ ਦੇ ਵਿੱਚ C B C news ਦੇ ਵੱਲੋਂ ਇੱਕ ਖੁਲਾਸਾ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਵੱਡੇ ਵੱਡੇ ਗਰੋਸਰ ਚੇਨਸ ਜਿਵੇਂ ਕਿ Loblaws, Walmart ਅਤੇ Sobeys ਦੇ ਵੱਲੋਂ ਆਪਣੇ ਕੁਝ ਸਟੋਰਸ ਦੇ ਵਿੱਚ ਖਾਸ ਤੌਰ ਤੇ ਕੁਝ ਅਜਿਹੀਆਂ ਪ੍ਰੋਡਕਟਸ ਦੀ ਵਿਕਰੀ ਕੀਤੀ ਜਾ ਰਹੀ ਹੈ, ਸੇਲ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਭਾਰ ਲਿਖਿਆ ਤਾਂ ਜ਼ਿਆਦਾ ਹੋਇਆ ਹੈ, ਪਰ ਜਦੋਂ ਇਹਨਾਂ ਨੂੰ ਭਾਰ ਇਹਨਾਂ ਦਾ ਤੋਲਣ ਦੀ ਕੋਸ਼ਿਸ਼ ਕੀਤੀ ਗਈ ਤਾਂ ਭਾਰ ਅਸਲ ਲਿਖੇ ਗਏ ਭਾਰ ਨਾਲੋਂ ਕਿਤੇ ਘੱਟ ਨਿਕਲਿਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਪ੍ਰੋਡਕਟਸ ਦੇ ਵਿੱਚ ਸਭ ਤੋਂ ਜ਼ਿਆਦਾ ਮੀਟ ਦੇ ਪ੍ਰੋਡਕਟਸ ਹਨ, ਜਿਨ੍ਹਾਂ ਦੇ ਵਿੱਚ ਇਹ ਹੇਰਫੇਰ ਦੇਖਣ ਨੂੰ ਮਿਲਿਆ। ਇਸ ਦੇ ਬਾਰੇ ਵਿੱਚ Loblaws ਦੀ ਸਟੇਟਮੈਂਟ ਵੀ ਸਾਹਮਣੇ ਆਈ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਦੇਖੋ ਇਸ Report ਦੇ ਵਿੱਚ।
C B C news ਦੀ ਤਹਿਕੀਕਾਤ ਦੇ ਵਿੱਚ ਪਤਾ ਲੱਗਿਆ ਕਿ ਇਹ ਸਮੱਸਿਆ ਕਈ ਸਾਲਾਂ ਤੋਂ ਜਾਰੀ ਹੈ, ਜਿਸ ਵਿੱਚ ਸਭ ਤੋਂ ਨਵਾਂ ਕੇਸ Loblaw ਦੀ ਇੱਕ ਗਲਤੀ ਨਾਲ ਸੰਬੰਧਿਤ ਹੈ, ਜਿਸ ਨੇ ਅੱਸੀ ਵੈਸਟਰਨ ਕੈਨੇਡਾ ਸਟੋਰਸ ਦੇ ਵਿੱਚ ਦੋ ਹਜ਼ਾਰ ਤੇਈ ਦੇ ਦਸੰਬਰ ਤੱਕ ਘੱਟ ਭਾਰ ਵਾਲਾ ਮੀਟ ਵੇਚਿਆ। ਇਹ ਸਮੱਸਿਆ ਉਸ ਵੇਲੇ ਪਤਾ ਲੱਗੀ ਸੀ ਜਦੋਂ ਖਰੀਦਦਾਰ ਆਇਰਿਸ ਗ੍ਰਿਫਿਨ ਨੇ ਇੱਕ ਪੈਕੇਜ ਵਿੱਚ ਦਰਜ ਇੱਕ ਪੁਆਇੰਟ ਅੱਠ ਤਿੰਨ ਚਾਰ ਕਿਲੋਗ੍ਰਾਮ ਗਰਾਊਂਡ ਬੀਫ ਦਾ ਵੇਟ ਕੀਤਾ ਤਾਂ ਇਹ ਇੱਕ ਪੁਆਇੰਟ ਸੱਤ ਕਿਲੋਗ੍ਰਾਮ ਪਾਇਆ ਗਿਆ, ਯਾਨੀ ਕਿ ਇੱਕ ਸੌ ਚੌਂਤੀ ਗ੍ਰਾਮ ਘੱਟ। ਜੋ ਭਾਰ ਘੱਟ ਸੀ, ਉਹ ਪੈਕਿੰਗ ਦੇ ਪਲਾਸਟਿਕ ਨਾਲ ਕਵਰ ਕੀਤਾ ਗਿਆ ਸੀ, ਜਿਸ ਦਾ ਮਤਲਬ ਹੈ ਕਿ ਗ੍ਰਾਹਕ ਨੂੰ ਪੈਕਿੰਗ ਦੇ ਭਾਰ ਲਈ ਵੀ ਰਕਮ ਵਸੂਲੀ ਗਈ ਹੈ। Loblaw ਨੇ ਇਸ ਗਲਤੀ ਨੂੰ ਸਵੀਕਾਰ ਕਰਦੇ ਹੋਏ ਕਿਹਾ ਕਿ ਇਸ ਨੂੰ ਸਥਿਰ ਕਰਨ ਲਈ ਅੰਦਰੂਨੀ ਨੀਤੀਆਂ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਨੇ, ਪਰ C B C ਦੀ ਤਹਿਕੀਕਾਤ ਵਿੱਚ ਦੋ ਹਜ਼ਾਰ ਚੌਵੀ ਵਿੱਚ ਵੀ ਹੋਰ ਸਟੋਰਸ ਵਿੱਚ ਵੀ ਘੱਟ ਭਾਰ ਵਾਲਾ ਮੀਟ ਮਿਲਿਆ, ਜਿਵੇਂ ਕਿ ਸੋਬੇਸ ਦੇ ਫਰੈਸ਼ਕੋ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਾਲਮਾਰਟਸ ਦੇ ਵਿੱਚ। ਇਹ ਗਲਤੀਆਂ ਪ੍ਰਤੀ ਆਈਟਮ ਗਿਆਰਾਂ ਪਰਸੈਂਟ ਤੱਕ ਵੱਧ ਹੋਈਆਂ ਸਨ। ਮਾਹਿਰਾਂ ਦਾ ਕਹਿਣਾ ਹੈ ਕਿ ਛੋਟੀਆਂ ਗਲਤੀਆਂ ਵੀ ਸਮੇਂ ਦੇ ਨਾਲ ਇਹਨਾਂ ਸਟੋਰਸ ਲਈ ਵੱਡਾ ਪ੍ਰੋਫਿਟ ਜਮ੍ਹਾਂ ਕਰ ਸਕਦੀਆਂ ਨੇ। ਉਪਭੋਗਤਾ ਅਧਿਕਾਰੀ ਡੈਨੀਅਲ ਟਸਾਈ ਨੇ ਸਿੱਧਾ ਕਿਹਾ ਅਤੇ ਇਸ ਲਈ ਮੁਆਵਜ਼ੇ ਦੀ ਲੋੜ ਉੱਤੇ ਜ਼ੋਰ ਦਿੱਤਾ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ, ਜੋ ਨਿਰੀਖਣ ਕਰਦੀ ਹੈ, ਉਸ ਨੇ ਇਹਨਾਂ ਗਲਤੀਆਂ ਉੱਤੇ ਕੋਈ ਜੁਰਮਾਨਾ ਨਹੀਂ ਲਗਾਇਆ ਕਿਉਂਕਿ ਸਟੋਰਸ ਨੇ ਇਸ ਨੂੰ ਸਹੀ ਸਮੇਂ ਤੇ ਠੀਕ ਕੀਤਾ। ਹਾਲਾਂਕਿ ਸਾਬਕਾ ਖਾਦ ਨਿਰੀਖਕ ਟੈਰੀ ਲੀ ਦਾ ਕਹਿਣਾ ਹੈ ਕਿ ਇਹ ਸਮੱਸਿਆ ਸਾਲਾਂ ਤੋਂ ਆਮ ਹੈ, ਜਦੋਂ ਕਿ ਸਟੋਰਸ ਪੈਕਿੰਗ ਦੇ ਭਾਰ ਨੂੰ ਗਲਤ ਤੌਰ ਤੇ ਜੋੜ ਦਿੰਦੇ ਨੇ। ਜਿਵੇਂ ਕਿ ਖਾਦ ਦੀਆਂ ਕੀਮਤਾਂ ਵਧ ਰਹੀਆਂ ਨੇ, ਇਹ ਚਿੰਤਾ ਜਾਰੀ ਹੈ ਕਿ ਪ੍ਰਵਿਰਤੀਆਂ ਹੋਰ ਬੇਹੱਦ ਵਿਆਪਕ ਹੋ ਸਕਦੀਆਂ ਨੇ, ਜਿਸ ਨਾਲ ਸਖਤ ਕਾਨੂੰਨੀ ਕਦਮਾਂ ਅਤੇ ਉਪਭੋਗਤਾ ਨੂੰ ਸੁਚੇਤਨਾ ਵਧਾਉਣ ਦੀ ਜ਼ਰੂਰਤ ਹੈ। C F I A ਅਤੇ Loblaw ਨੇ ਮਾਫੀ ਮੰਗੀ ਹੈ, ਪਰ ਉਪਭੋਗਤਾ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਗਲਤੀ ਦਾ ਸਹੀ ਤਰੀਕੇ ਨਾਲ ਸਲੂਕ ਕੀਤਾ ਜਾਣਾ ਅਤੇ ਪ੍ਰਭਾਵਿਤ ਗ੍ਰਾਹਕਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। Bureau report, Red F M.